ਲੱਗੇ ਹੋਏ ਵੀਰ ਜੀ ਆਪਾਂ ਮੱਕੀ ਬੀਜਣ। ਜਮਾਂ ਘੈਂਟ ਵਿਊ ਆਉਂਦਾ ਕਿ ਨਹੀਂ? ਰੌਣਕ ਮੇਲਾ ਪੂਰਾ ਲੱਗਾ। ਜਦੋਂ ਇੰਨੇ ਬੰਦੇ ਹੁੰਦੇ, ਵਿਆਹ ਵਰਗਾ ਹੋਇਆ ਹੁੰਦਾ ਮਾਹੌਲ, ਉਦਾਂ ਹੀ ਸਵਾਦ ਆਉਂਦਾ ਵਾ। ਸਾਰਾ ਕੁਝ ਥੋੜੀ ਵਲੌਗਾਂ 'ਚ ਦੱਸੀਦਾ ਹੁੰਦਾ ਵਾ। ਚੱਲ ਬਸੰਤੀ ਚੱਲ, ਟੇਢੀ ਨਾ ਕਰਦੀ, ਹੌਲੀ ਚੱਲ ਮਾਮਾ ਹੀਰ ਦਿਆ। ਮੱਕੀ 'ਚ ਨਹੀਂ ਵਾੜਨੀ, ਅੱਜ ਹੀ ਬੀਜੀ ਅਜੇ, ਕੱਚੇ ਨਹੀਂ ਲਾਉਣੀ, ਘਮਾਉਣੀ ਆ। ਮੋਰੇ ਚਕਾ ਨਾ ਦੇਈ ਓਏ। ਸਤਿ ਸ਼੍ਰੀ ਅਕਾਲ ਜੀ ਵੀਰ ਸਾਰਿਆਂ ਨੂੰ। ਤੇ ਆ ਗਏ ਸੀ ਆਪਾਂ ਇੱਧਰ ਮੋਟਰ ਤੇ ਅੱਜ। ਇੱਧਰ ਪਟਾਈ ਚੱਲਦੀ, ਕੱਲ੍ਹ ਇੱਧਰ ਬੰਨੇ ਬੰਨੇ ਪੱਟ ਲਏ ਸੀ ਆਪਣੇ ਬੰਦਿਆਂ ਨੇ। ਖੜੇ ਹੀ ਉਹ ਰੋਟੀ ਰੋਟੀ ਖਵਾ ਕੇ ਹਟੇ ਇਹਨਾਂ ਨੂੰ। ਤੋਰ ਲਿਆ ਡਿੱਗਰ, ਇੱਕ ਲੈ ਗਿਆ ਉਹ ਜਾਂਦਾ ਅੰਕਲ ਤੇ ਦੋ ਆ ਚੱਲ ਪਏ। ਚੱਲੀ ਜਾਂਦਾ ਕੰਮ ਪੂਰਾ, ਜ਼ੋਰਾਂ ਤੇ ਲੱਗੇ ਹੋਏ ਆ। ਦੇਖੋ ਕਿੰਨਾ ਕੁ ਪੱਟ ਹੁੰਦਾ ਅੱਜ। ਮੱਕੀ ਵਾਲਾ ਤੁਹਾਨੂੰ ਪਤਾ ਵਿਹਲਾ ਹੈਗਾ। ਲਓ ਵੀ ਮਿੱਤਰੋ, ਇੱਧਰ ਵੀ ਆਪਾਂ ਰੋਟੀ ਲੈ ਕੇ ਆ ਗਏ ਸੀ, ਖੇਤ ਲੱਗੇ ਹੋਏ ਖਾਣ ਤੇ ਨਾਲ ਚੱਲਦਾ ਸੀ ਮੱਕੀ ਬਿਜਾਈ ਦਾ ਕੰਮ। ਅੱਜ ਲੱਗੇ ਹੋਏ ਮੱਕੀ ਬੀਜਣ ਤੇ ਉਹ ਖੜੀ ਟਰਾਲੀ ਵੀ ਉੱਥੋਂ ਪਾਈ ਜਾਂਦੇ ਨਾਲ ਦੀ ਨਾਲ। ਮੈਸ਼ੋ ਲੱਗੇ ਹੋਏ ਵੀਰ ਜੀ ਆਪਾਂ ਮੱਕੀ ਬੀਜਣ। ਠੀਕ ਆ, ਤੇ ਇੱਧਰ ਆ ਬੀਜਤੀ ਆ, ਉਹ ਉੱਥੋਂ ਲੈ ਕੇ ਚੱਲੀ ਜਾਂਦਾ ਕੰਮ ਜ਼ੋਰਾਂ ਦੇ। ਉਧਰ ਆਲੂ ਵੀ ਪੱਟਣ ਲੱਗੇ ਹੋਏ ਆ ਆਪਣੇ ਬੰਦੇ, ਲੱਗੇ ਹੋਏ ਬੰਦੇ ਆਪਣੇ ਬੰਨੇ ਕੱਢਣ। ਅੱਜ ਇੱਧਰ ਵੀ ਚੱਲੀ ਜਾਂਦਾ ਬਾਕੀ ਕੰਮ ਆਪਣਾ, ਮੱਕੀ ਬਿਜਾਈ ਵੀ ਚੱਲੀ ਜਾਂਦੀ ਇੱਕ ਬੰਨੇ, ਇੱਕ ਬੰਨੇ ਡਿੱਗਰ ਵੀ ਚੱਲੀ ਜਾਂਦੇ ਆ ਤਿੰਨੇ। ਬਾਕੀ ਲੇਬਰ ਉੱਧਰ ਗਈ ਹੋਈ ਆ ਤੇ ਥੋੜ੍ਹੀ ਜਿਹੀ ਲੇਬਰ ਅੱਜ ਉੱਥੇ ਛੁੱਟੀ ਕਰਕੇ ਬੈਠੀ, ਉਹ ਗਏ ਨਹੀਂ ਅੱਜ, ਕੱਪੜੇ ਕੁੱਪੜੇ ਧੋਣੇ ਆ ਤਾਂ ਕਰਕੇ। ਬਾਕੀ ਚਲੋ ਚੱਲੀ ਜਾਂਦਾ ਕੰਮ, ਬੰਨੇ ਬੰਨੇ ਕੱਢੀ ਜਾਂਦੇ ਉੱਧਰ ਵੀ। ਤੇ ਦੇਖਦੇ ਆ ਉਧਰ ਪਟਾਈ ਵੱਲ ਤਾਂ ਬਾਅਦ ਹੀ ਜਾਵਾਂਗੇ, ਅੱਜ ਇੱਧਰ ਹੀ ਸੀ ਮੱਕੀ ਵਾਲਾ, ਉੱਧਰ ਮੱਕੀ ਵਾਲਾ ਭਾਈ ਬੀਜਣ ਡਿਆ ਮੱਕੀ, ਤਾਂ ਕਰਕੇ ਲੱਦ ਲਈ ਆਪਾਂ ਖਾਦ ਤੇ ਬੀਜ ਵੀ ਰੱਖ ਲਿਆ ਵਾ, ਘਟ ਗਿਆ ਸੀ ਉੱਧਰ ਥੋੜ੍ਹਾ ਜਿਹਾ, ਲੋੜ ਪੈ ਗਈ ਤਾਂ ਕਰਕੇ ਚੱਲੇ ਲੈ ਕੇ। ਉੱਧਰ ਲੱਗੇ ਹੋਏ ਮੱਕੀ ਵਾਲੇ ਮੱਕੀ ਬੀਜਣ ਵੀ, ਚੱਲੀ ਜਾਂਦਾ ਟਰੈਕਟਰ ਉੜਿਆ ਜਾਂਦਾ। ਚੱਕੋ ਵੀ ਮਿੱਤਰੋ, ਆਹ ਪਲਾਟ ਗਿਆ ਖਿੱਚਿਆ ਸੀ ਮੱਕੀ ਦਾ, ਲੱਗੇ ਹੋਏ ਬਾਕੀ ਉੱਧਰ ਵੀ ਬੀਜਣ ਨਾਲ ਦੀ ਨਾਲ ਹੀ।
ਤੇ ਆ ਜਾਣ ਕੇ ਹੁਣ ਵੀ ਹੋਣ ਲੱਗ ਗਿਆ ਵੀ ਵੀਡੀਓ ਕਲੀਅਰ ਨਾ ਬਣੇ, ਠੀਕ ਆ। ਜੇ ਉਹਦਾ ਵੀ ਆਪਣੇ ਫੋਨ ਦੀ ਚਲੋ ਇੰਨੀ ਕੁ ਕੁਆਲਿਟੀ ਹੈਗੀ ਆ ਵੀ ਉਹ ਕਰ ਸਕਦਾ ਕੰਮ, ਬਣਾ ਦੂਗਾ ਆਪੇ ਇੰਨੀ ਕੁ ਵੀਡੀਓ, ਐਡਾ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ। ਜਾਣ ਜਾਣ ਟੋਇਆਂ 'ਚ ਮਾਰਦਾ ਵਾ। ਬਾਕੀ ਹਿਲ ਜੁਲ ਹੋਊਗੀ ਮਾੜੀ ਮੋਟੀ ਕੈਮਰੇ ਦੀ, ਤੁਸੀਂ ਦੇਖ ਲਿਓ, ਏਦਾਂ ਕੋਈ ਨਹੀਂ, ਮੇਰੇ ਕਿਹੜਾ ਬਹੁਤ ਸਬਸਕ੍ਰਾਈਬਰ ਆ, ਚੱਲ ਹੀ ਜਾਣਾ। ਜਮਾਂ ਘੈਂਟ ਵਿਊ ਆਉਂਦਾ ਕਿ ਨਹੀਂ? ਲਓ ਵੀ ਤੋਰਤਾ ਟਰਾਲਾ ਲੋਡ ਕਰਕੇ ਇੱਥੋਂ, ਨੌ ਟਰਾਲੀ ਲੱਦਾਂਗੇ ਹੁਣ, ਫਿਰ ਆਹ ਲੱਦਣੀ ਹਜੇ। ਦੇਖੋ ਵਾਲੇ ਇਹਨਾਂ ਦੇ ਚੰਗਾ ਰੌਣਕ ਮੇਲਾ ਲਾਉਣ ਲੱਗੇ ਰਹਿੰਦੇ। ਬਟੂ ਹੋਈ ਜਾਂਦਾ ਮਾਲ ਲੋਡ। ਤੇ ਪਹਿਲਾਂ ਆਪਾਂ ਅੱਜ ਮੱਕੀ ਵੱਲ ਸੀਗੇ, ਉਧਰ ਮੱਕੀ ਬੀਜ ਹੁੰਦੀ ਸੀ, ਹੁਣ ਆਏ ਆ ਇੱਧਰ ਤੇ ਚੱਲਣ ਲੱਗਾ ਹੋਇਆ ਕੰਮ ਇੱਧਰ। ਸਵੇਰੇ ਪਹਿਲਾਂ ਰੋਟੀ ਖਵਾ ਗਏ ਸੀ ਬਸ। ਦੋ ਦੋ ਗਏ ਆ ਦੋ, ਉਹ ਖੜਾ ਇੱਕ ਜਿਹੜਾ ਕੱਲ ਸੌਂ ਗਿਆ ਸੀ ਰਾਹ 'ਚ ਜਾਂਦਾ ਜਾਂਦਾ ਉਹ। ਤੇ ਲੱਗਾ ਹੋਇਆ ਮਾਲ ਲੋਡ ਹੁਣ ਬਸ, ਤੇ ਕਰਾਉਣੀ ਲੋਡਿੰਗ ਆਪਾਂ ਨਾਲ ਦੀ ਨਾਲ। ਲੋ ਵੀ ਉਹ ਵੀ ਹੋ ਗਈ ਲੋਡ, ਤੇ ਕਰ ਲਿਆ ਸਟਾਰਟ ਆਪਾਂ ਮਹਿੰਦਰਾ, ਇਹਨੂੰ ਕਰਦੇ ਲੋਡ ਹੁਣ। ਲੱਗਦਾ ਪੱਟੂ ਦਾ ਜ਼ੋਰ ਦੇਖੋ, ਕਰਕੇ ਬੈਗ ਝਾੜੂਗਾ ਹੁਣ। ਵਾਹ ਇੰਨਾ ਕੰਮ ਹੀ। ਲੋ ਵੀ ਚੱਲੇ ਲੈ ਕੇ ਖਾਲੀ ਉਧਰ ਨਾਲ ਨਾਲ ਹੀ ਲੈ ਜਾਣਾ ਨੇ ਚੱਕੋ। ਤੇ ਉਧਰ ਮੁੰਡਿਆ ਮਹਿੰਦਰੇ ਨਾਲ ਮਾਲ ਲੋਡ, ਤੇ ਫਿਰ ਆਪਾਂ ਲੈ ਕੇ ਚੱਲਦੇ ਮਹਿੰਦਰਾ। ਜਾਂਦਾ ਹੀ ਉਹ ਲਈ ਬਿੱਕਾ ਡਾਊਨ, ਇਹਨੂੰ ਚਾੜਿਆ ਸੀ ਟਰੈਕਟਰ ਤੇ ਅੱਜ ਵਿਹਲਾ। ਕਰੋ ਚੈੱਕ।
ਲੱਗੇ ਹੋਏ ਢੇਰੀਆਂ ਤੇ ਪਰਾਲੀ ਲਾਉਣ ਤੇ ਟਰਾਲਾ ਆਉਂਦਾ ਪਿਆ ਆਪਣਾ। ਟਰਾਲੀਆਂ ਦੋਵੇਂ ਖਾਲੀ ਕਰਕੇ ਇੱਥੋਂ ਚੱਲ ਗਈਆਂ ਤੇ ਆਪਾਂ ਘਰੇ ਚੱਲ ਗਏ ਸੀ ਉਧਰ ਰੋਟੀ ਰੂਟੀ ਲੈਣ ਬੰਦਿਆਂ ਦੀ। ਤੇ ਚੱਲੀ ਜਾਂਦਾ ਕੰਮ ਚਲੋ। ਬਾਕੀ ਉਧਰ ਆਉਣ ਵਾਲੇ ਹੋਣੇ ਆ, ਟਰਾਲੀਆਂ ਲੋਡ ਕਰਕੇ ਆਉਣਗੇ ਹੁਣ। ਟਰਾਲਾ ਤਾਂ ਤੁਰਿਆ ਆਉਂਦਾ ਰਸਤੇ 'ਚ ਹੀ ਆ, ਕੀਤਾ ਹੀ ਫੋਨ ਆਪਾਂ, ਫੇਰ ਕਰਾਉਂਦੇ ਆ ਖਾਲੀ ਉਹਨੂੰ ਵੀ। ਤੇ ਦੇਖੋ ਉਹ ਤੋਂ ਬਾਅਦ ਲੋੜ ਪੈਂਦੀ ਲਿਜਾਣ ਦੀ, ਆਜੂਗਾ ਦੋ ਟਰਾਲੀਆਂ 'ਚ ਮਾਲ ਦੱਦ ਦੇਣਗੇ ਲੱਦ ਕੇ ਆਪਾਂ ਨੂੰ। ਬਾਕੀ ਚੱਲੀ ਜਾਂਦਾ ਚਲੋ ਕੰਮ, ਕਿਰਪਾ ਬਾਬੇ ਦੀ। ਮੌਸਮ ਮੂਸਮ ਵੀ ਵਧੀਆ ਆ। ਕੱਲ੍ਹ ਦਾ ਅਠੱਤੀ ਪਰਸੈਂਟ ਮੀਂਹ ਦਿਖਾਉਣ ਡਏ ਸੀ ਅੱਗੇ ਤੇ ਨੈਟ 'ਤੇ। ਬਾਕੀ ਦੇਖਦੇ ਆ, ਕੋਈ ਨਹੀਂ, ਅੱਜ ਪੂਰਾ ਢੱਕ ਕੇ ਜਾਵਾਂਗੇ ਢੇਰੀਆਂ ਢੋਰੀਆਂ ਨੂੰ ਵੀ ਸਹੀ ਰਵੇ ਕੰਮ ਸਾਰਾ। ਬਾਕੀ ਚਲੋ ਦੇਖੋ ਮਿੱਤਰੋ, ਹੋ ਗਿਆ ਮਾਲ ਸਾਰਾ ਲੋਡ ਦੋਵਾਂ ਜੀ ਤੇ ਚੱਲੇ ਆਪਾਂ ਲੈ ਕੇ ਟਰਾਲੀਆਂ। ਹੁਣ ਚੜ੍ਹ ਗਏ ਅੱਧੇ ਬੰਦੇ ਉੱਪਰ, ਇੱਕ ਦੋ ਇੱਕ ਦੋ ਇੱਧਰ ਤੁਰੇ ਫਿਰਦੇ ਆ। ਦੋਵੇਂ ਟਰਾਲੀਆਂ ਲੋਡ ਆ, ਟਰਾਲੀ ਸਟਾਰਟ ਉਹਨਾਂ ਦੂਜੀ ਵੀ। ਦੇਖੋ ਚੱਕ ਹੁੰਦਾ ਕਿ ਨਹੀਂ, ਉੱਪਰ ਵੀ ਪਾਈਆਂ ਇਹਦੇ ਤੀਜੀ ਤਾਂ ਨਹੀਂ, ਆਰਾਮ ਨਾਲ ਹੀ ਲੈ ਗਿਆ।
ओ इधर बैठो दो आदमी पीछे इधर आओ।
ਉਹ ਉਧਰ ਲਈ ਲੈ ਬੈਠੋ। ਤੇ ਚੱਲੇ ਲੈ ਗਏ ਆਪਾਂ। ਲੋ ਵੀ ਤੁਰੇ ਜਾਂਦੇ ਹੀ ਆ ਬੰਦੇ ਲੈ ਕੇ। ਇੱਕ ਆ ਜਾਂਦੀ ਟਰਾਲੀ, ਆ ਜਾਂਦੀ ਤੇ ਆਪਾਂ ਮਗਰ ਮਗਰ ਵੀ ਆਲੂ ਡਿੱਗਣ ਡੁੱਗਣ ਨਾ। ਬਾਕੀ ਵੈਸੇ ਉੱਪਰ ਤਾਂ ਬੰਦੇ ਬੈਠੇ ਹੀ ਆ, ਆਹ ਗੇੜੇ ਤੇ ਕੋਈ ਟੈਨਸ਼ਨ ਨਹੀਂ ਹੁੰਦੀ ਐਂਡਲੇ ਤੇ, ਤੇ ਪਹਿਲੇ ਗੇੜਿਆਂ ਤੇ ਹੁੰਦੀ ਆ ਮਾੜੀ ਮੋਟੀ ਵੀ ਉਦੋਂ ਡਿੱਗੇ ਨਾ, ਉਦੋਂ ਫਿਰ ਮਗਰ ਮਗਰ ਇੱਕ ਬੰਦਾ ਜਾਂ ਉੱਪਰ ਚਾੜ੍ਹ ਦਈਦਾ ਜਾਂ ਮਗਰ ਚੱਲ ਜਾਂਦਾ ਇੱਕ ਬੰਦਾ ਵੀ। ਜੇ ਆਲੂ ਉਲੂ ਡਿੱਗਣ ਤੇ ਆਵਾਜ਼ ਦੇ ਕੇ ਡਰਾਈਵਰ ਨੂੰ ਰਕਾ ਲੈਂਦੇ ਆ, ਫਿਰ ਵਿੱਚੋਂ ਚੱਕ ਚੁੱਕ ਲੈਂਦੇ ਆਲੂ। ਬਾਕੀ ਕੋਈ ਏਡੀ ਵੱਡੀ ਟੈਨਸ਼ਨ ਨਹੀਂ ਆ, ਚੱਲੀ ਜਾਂਦਾ ਕੰਮ। ਕਿਤੇ ਹੀ ਡਿੱਗਦੇ ਆਲੂ ਵੈਸੇ, ਏਡੀ ਵੀ ਨਹੀਂ ਗੱਲ ਗੀ। ਕਈ ਵਾਰ ਸੜਕਾਂ ਛੁੜਕਾਂ ਉੱਦਾਂ ਦੀਆਂ ਹੁੰਦੀਆਂ ਹਿਸਾਬ ਕਿਤਾਬ, ਜਾਂ ਚੜ੍ਹਾਈ ਚੜੂਈ ਹੁੰਦੀ ਆ ਰਾਹ 'ਚ, ਤਾਂ ਕਰਕੇ। ਉਹ ਵੀ ਆ ਗਈਆਂ ਦੋਵੇਂ ਟਰਾਲੀਆਂ, ਲੈ ਆਂਦੀਆਂ ਆਪਾਂ। ਇੱਧਰ ਲੱਗੇ ਹੋਏ ਆ। ਇੱਧਰ ਇੱਕ ਲੱਥ ਗਈ ਆ ਮੇਰਾ ਵੀਰ ਤੇ ਦੂਜੀ ਬੈਕ ਹੋਣ ਡਈ ਆ। ਬਸ ਲਾ ਕੇ ਪਰਾਲੀ ਪਰੂਲੀ ਲਾ ਕੇ ਫੇਰ ਕਰਦੇ ਆ ਕੰਮ ਢੇਰੀਆਂ ਢੱਕਣ ਵਾਲਾ। ਢੇਰੀਆਂ ਢੂਰੀਆਂ ਢੱਕ ਕੇ ਚੱਲਦੇ ਆ ਘਰੇ। ਕਹਿੰਦੇ ਮੇਰੇ ਵੀਰ ਸਵਾਦ ਆਉਂਦਾ ਕਿ ਨਹੀਂ?
ਚੱਲ ਚੱਲ, ਜਾਣ ਦੇ ਜਾਣ ਦੇ, ਸਹੀ ਆ। ਮਾੜੀ ਪਰੇ ਨੂੰ ਕਰਕੇ ਜਾਣ ਦੇ, ਬਸ ਸਹੀ ਆ, ਸਿੱਧੀ ਜਾਣ ਦੇ ਹੁਣ ਇੱਥੇ। ਤੇ ਰੌਣਕ ਮੇਲਾ ਪੂਰਾ ਲੱਗਾ ਜਦੋਂ ਇੰਨੇ ਬੰਦੇ ਹੁੰਦੇ, ਵਿਆਹ ਵਰਗਾ ਹੋਇਆ ਹੁੰਦਾ ਮਾਹੌਲ, ਉਦਾਂ ਹੀ ਸਵਾਦ ਆਉਂਦਾ ਵਾ, ਦਿਲ ਲੱਗਾ ਰਹਿੰਦਾ ਬੰਦੇ ਦਾ ਸਾਰੀ ਦਿਹਾੜੀ। ਇਹ ਨੀਗਾ ਵੀ ਬੰਦਾ ਬੋਰ ਹੋ ਜਾਊਗਾ ਨਾ, ਮੋਟਰਾਂ ਤੇ ਰੌਣਕ ਮੇਲਾ ਬਥੇਰਾ ਬਸ। ਤੇ ਲੰਗ ਚੰਗਾ ਆ, ਰੌਣਕ ਮੇਲਾ ਲੱਗਾ ਰਹਿੰਦਾ ਸਾਰਾ, ਕਦੀ ਕੋਈ ਆ ਗਿਆ, ਕਦੀ ਕੋਈ ਖੜ ਗਿਆ, ਬਸ ਇਦਾਂ ਹੀ ਚੱਲਦਾ ਸਾਰੀ ਦਿਹਾੜੀ। ਪੂਰਾ ਰੌਣਕ ਮੇਲਾ ਲੱਗਾ ਹੁੰਦਾ, ਕਿਸੇ ਨੇ ਲਾ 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 ਹੋਈ ਰੱਖੇ ਇੱਧਰ ਉੱਧਰ ਬਸ। ਉਹ ਨਹੀਂ ਨਹੀਂ, ਉਹ ਇਨਫੋਰਮੇਸ਼ਨ ਨਹੀਂ ਦੇਣੀ ਵਲੌਗ 'ਚ, ਇੱਦਾਂ ਦੀਆਂ ਚੀਜ਼ਾਂ ਨਹੀਂ ਕਰੀਦੀਆਂ ਹੁੰਦੀਆਂ। ਉਹ ਨਾ ਨਾ, ਸੀਕਰਟ ਨਹੀਂ ਲੀਕ ਕਰਨੇ ਵਲੌਗ 'ਚ ਵੀਰ। ਵਲੌਗ 'ਚ ਸਿਰਫ ਉਹਨਾਂ ਕੁ ਜਿਹੜਾ ਕਿ ਲੋਕਾਂ ਨੂੰ ਪਤਾ ਹੋਵੇ ਬਸ, ਸਾਰਾ ਕੁਝ ਥੋੜੀ ਵਲੌਗਾਂ 'ਚ ਦੱਸੀਦਾ ਹੁੰਦਾ ਵਾ। ਹਾਂ, ਵਾਹ ਵਾਹ, ਸ਼ਾਂਤੀ ਵਾਲੀਆਂ ਗੱਲਾਂ ਜਿਹੜੀਆਂ ਨਾ ਬਸ ਵੀ ਹਾਂ, ਲੋਕਾਂ ਨੂੰ ਜਿੰਨਾ ਕੁ ਪਤਾ ਹੋਵੇ ਆਪਦੇ ਬਾਰੇ ਉਹਨਾਂ ਕੁ ਦੱਸ ਦੋ ਬਸ। ਵੇਖ ਲਓ ਲੱਛਣ ਇਹਨਾਂ ਦੇ, ਅੱਧੀ ਰਾਤ ਰੇੜੀ ਕੱਢ ਕੇ ਬਹਿ ਗਿਆ। ਉਹ ਵੇਖ ਸੇਠ ਜਾਂਦਾ ਮਗਰ ਉੱਤੇ ਚੜਿਆ। ਚੱਲ ਮੇਰੀ ਦੰਨੋ। ਓ ਰੁਕੋ ਓਏ ਓਏ ਓਏ, ਓ ਰੁਕੋ ਓਏ ਰੁਕੋ, ਮੈਂ ਵੀ ਝੂਟਾ ਲੈਣਾ ਦੰਨੋ ਦੇ। ਚੱਲ ਮੇਰੀ ਦੰਨੋ,
ਬਸੰਤੀ ਚੱਲ।
ਚੱਲ ਬਸੰਤੀ ਚੱਲ। ਉਹ ਟੇਢੀ ਨਾ ਕਰਦੀ, ਹੌਲੀ ਚੱਲ ਮਾਮਾ ਹੀਰ ਦਿਆ। ਇੱਥੇ ਨੀਗਾ ਕੀ ਲਾਇਸੈਂਸ ਹੈ? ਠੀਕ ਆ। ਹਾਂ ਸੋਨੂ ਭਾਜੀ, ਡਰ ਲੱਗਦਾ?
ਸਿੱਧੀ ਜਾਣ ਦੇ, ਸਿੱਧੀ।
ਮੱਕੀ ਚ ਨਹੀਂ ਵਾੜਨੀ, ਅੱਜ ਹੀ ਬੀਜੀ ਅਜੇ। ਦੋ ਬੋਰੀ, ਇੱਕ ਬੋਰੀ ਉਹ ਪਈ, ਇੱਕ ਆ ਪਈ, ਪਰਲੇ ਬੰਨੇ ਜਾਣ ਦੇ।
ਚੱਲ ਚੱਲ ਅੱਗੇ ਚੱਲ। ਸਰਦਾਰ ਜੀ ਸੀਧਾ ਚਲੋ,
ਸਿੱਧਾ ਕਰ ਲੈਂਦੇ, ਡਰਤੀ ਕਾਹੇ ਹੋ?
ਸੀਧਾ ਸੀਧਾ ਸੀਧਾ।
ਓਏ ਟਾੜੀਆਂ ਵੱਜਣੀਆਂ ਥੱਲੇ ਹੋ ਜੀ।
ਅਸੀਂ ਉਤਰਨਾ ਨਹੀਂਗਾ ਇੱਥੋਂ, ਇੱਥੇ ਘਮਾਉਣੀ ਆ, ਘਮਾਉਣੀ ਆ, ਘਮਾਉਣੀ ਇੱਥੋਂ।
ਬਸ ਬਸ, ਆ ਰਿਹਾ, ਬਸ ਇੱਥੇ ਹੀ ਆ।
ਹਾਂ,
ਕੱਚੇ ਨਹੀਂ ਲਾਉਣੀ, ਘਮਾਉਣੀ ਆ। ਏ ਏ ਡਰਾਈਵਰੀ ਕਹਿੰਦੇ ਏ ਏ ਓਏ ਓਏ, ਫੇਲ ਹੋ ਗਿਆ ਥੋੜਾ ਜਿਹਾ।
ਸਾਲੇ ਉਹ ਟੱਕੇ ਸਿੱਟ ਲਈ।
ਓ ਲਓ ਜੀ ਵੀਰ ਜੀ, ਕਿਤੇ ਨਹੀਂ ਝੂਟਾ ਲੈਣਾ ਸੀ।
ਉਹ ਚੁੱਕ ਕੇ ਨਹੀਂ ਜਾਣੀ।
ਆ ਬੋਰੀਆਂ ਪਈਆਂ ਪੰਜ ਸੱਤ ਇੱਥੇ, ਇਹ ਚੱਕਣਾ ਇਹੀ ਆਪਾਂ। ਇਹਨਾਂ ਨੇ ਅੱਜ ਬੰਦੇ ਆਪਣੇ ਕੋਲ ਬੰਨੇ ਪਟਾਏ ਸੀ ਆਪਾਂ, ਤੇ ਤਾਂ ਕਰਕੇ ਵੱਡੇ ਹੋਏ ਹੀ ਆ, ਤਾਂ ਕਰਕੇ ਹੋਣ ਲੱਗੇ ਹੋਏ ਲੜਨ ਦੋਵੇਂ।
ਆਵੇ ਇੱਥੇ ਬਈ,
ਲਓ ਵੀ ਮਿੱਤਰੋ, ਕਰ ਲਿਆ ਮਾਲ ਲੋਡ
ਇਹ ਜਰਮਨੀ ਤੋਂ ਗੱਡੀ ਆਂਦੀ ਆ।
ਤੇ ਲੈ ਚੱਲੇ ਆ। ਇੱਕ ਵਾਰੀ ਇੱਥੇ ਹੋਰ ਆ, ਇਹ ਚੱਕ ਲਈਏ।
ਇਸ ਨਹੀਂ
ਅੱਧੀ ਕੀ ਆ, ਇਹਨਾਂ ਨੇ ਪੱਟਿਆ ਨਹੀਂ ਨਾ ਉੱਥੋਂ ਗਿੱਲੇ ਦਾ ਕਰਕੇ। ਤੇ ਇੱਕ ਬੋਰੀ ਉਹ ਉੱਧਰ ਰਹਿ ਗਈ, ਉਹ ਚੱਕ ਲੈਣੀ ਬਸ ਆਪਾਂ, ਕੰਮ ਖਤਮ।
ਉਹ ਨੱਕੇ ਤੇ ਰੋਕ ਅਗਲੇ ਦੇ।
ਚੱਲ ਬਈ ਚੱਲ ਬਈ ਬਸੰਤੀ। ਗਿੱਲੇ ਥਾਂ ਚੋਂ ਲੰਘ ਗਈ ਗੱਡੀ, ਕਹਿੰਦੇ ਲੋਡ ਪੂਰੀ ਜਾਂਦੀ ਉੜਦੀ। ਉਹ ਮੋਰੇ ਚਕਾ ਨਾ ਦਈ ਓਏ।
ਉਹ ਜਾਂਦਾ ਵੇਖ ਵਿੱਕੇ, ਉਹ ਗੱਲ ਨਾ ਹੋਵੇ ਜੱਟ ਸੌ ਤੇ ਲਾਤੀ ਡੇਢ ਸੌ ਫੁੱਟੀ ਟਰਾਲੀ ਬੈਕ ਕਰਕੇ ਮੁੰਡੇ ਨੇ ਲੱਗਾ ਹੋਇਆ ਕਰਨ ਹੈ। ਸਾਨੂੰ ਭਾਜੀ ਡੇਢ ਸੌ ਫੁੱਟੀ ਟਰਾਲੀ ਬੈਕ ਹੋਣ ਡਈ ਆ, ਦੁਨੀਆ ਦੀ ਸਭ ਤੋਂ ਵੱਡੀ ਟਰਾਲੀ। ਵਿੱਕੇ, ਇੱਕ ਵਾਰੀ ਰਹਿ ਗਈ ਯਾਰ। ਕੋਸਰ ਆ ਕੋਸਰ। ਲਓ ਵੀ ਲਾਤੇ ਬੰਦੇ ਆਪਾਂ ਗੱਡੀ ਖਾਲੀ ਕਰਨ ਲਈ।
ਟਰਾਲਾ
ਵੱਡੀ ਟਰਾਲੀ ਵੀਰ, ਵੱਡੀ ਟਰਾਲੀ।
ਬੱਤੀ ਫੁੱਟੀ।
ਨਹੀਂ ਵੀਰ, ਡੇਢ ਸੌ ਫੁੱਟੀ ਟਰਾਲੀ ਆ, ਦੇਖ ਪੂਰੀ ਡੇਢ ਫੁੱਟ ਦੀ ਆ। ਤੇ ਕਰਾ ਕੇ ਖਾਲੀ, ਉਦੋਂ ਥੋੜੀਆਂ ਜਿਹੀਆਂ ਬੋਰੀਆਂ ਰਹਿੰਦੀਆਂ, ਉਹ ਚੱਕ ਕੇ ਲਿਆਉਣੇ ਆ ਆਪਾਂ। ਤੇ ਮਿੱਤਰੋ, ਆਪਾਂ ਚੱਲੇ ਸੀ ਹੁਣ ਘਰੇ ਆ ਕੰਜਰ ਨਾਲ ਆਪਣੇ, ਠੀਕ ਆ। ਤੇ ਆਪਣਾ ਬਾਕੀ ਕੰਮ ਨਿਬੜ ਗਿਆ, ਭਾਜੀ ਹੁਣੀ ਪੈਲੀ ਵਾਹੁਣ ਲੱਗੇ ਹੋਏ ਆ ਤੇ ਆਪਾਂ ਚੱਲੇ ਘਰੇ, ਸਵੇਰੇ ਮਾਰਾਂਗੇ ਰੂਟਾਵੇਟਰ ਆ ਗਏ ਟਾਈਮ ਨਾਲ। ਤੇ ਸੋਨੂ ਭਾਜੀ ਹੁਣੀ ਪਿੱਛੇ ਆਉਣ ਡੇ ਆ, ਲਾਈਟ ਦੀਦੀ ਹੁਣੀ ਤੁਹਾਨੂੰ ਮੋਟਰਸਾਈਕਲ ਦੀ। ਤੇ ਆਪਾਂ ਵੀਰ ਜੀ ਅੱਜ ਦਾ ਵਲੌਗ ਦਾ ਇੱਥੇ ਐਂਡ ਕਰਦੇ ਆ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ ਤੇ ਬਾਕੀ ਵੀਡੀਓ ਨੂੰ ਪਿਆਰ ਦਿਆ ਕਰੋ ਵੱਧ ਤੋਂ ਵੱਧ ਮੇਰੇ ਸਾਰੇ ਵੀਰ। ਧੰਨਵਾਦ।
ਛੇਤੀ ਛੇਤੀ ਸਬਸਕ੍ਰਾਈਬ ਕਰੋ ਬਾਈ।